ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਰਤਨ ਵਾਲੇ ਦੇ ਪਹੁੰਚੇ ਹਾਂ ਲੇਜ਼ਰ ਕਰਾਹੇ ਵਾਸਤੇ। ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਹਰਵਿੰਦਰ ਬਾਈ ਨੇ ਲੈਣਾ, ਜਾਂਦਾ ਮੂਹਰੇ ਆ ਦੇਖੋ। ਮਾਡਲ ਇਹਨਾਂ ਦਾ ਇੱਕ ਤਿਆਰ ਹੋਇਆ, ਅੱਧ ਹਲੇ ਸਟਿੱਕਰ ਸਟੁੱਕਰ ਲੱਗਣ ਤੋਂ ਰਹਿੰਦੇ ਨੇ। ਇਹ ਅੱਠ ਤੋਂ ਦਸ ਫੁੱਟ ਬਣਦਾ ਏ। ਜੈਕ ਲੱਗੇ ਨੇ ਸਾਈਡਾਂ ਤੇ।
ਲਓ ਜੀ, ਮਾਰੋ ਮਾਰ ਚੱਲਦਾ ਮੱਕੀ ਦੇ ਕਟਰਾਂ ਦਾ ਕੰਮ। ਤੇ ਲਓ ਜੀ, ਇੱਕ ਮਸ਼ੀਨ ਨਿਕਲਣ ਲੱਗੀ ਆ, ਇਹ ਵੀ ਬਾਹਰ ਚੱਲਦਾ ਕੰਮ। ਆ ਖੜੇ ਨੇ ਵੀਰੇ ਹੋਣੀ ਹੁਣ, ਤੇ ਮਾਰੋ ਮਾਰ ਕੰਮ ਚੱਲਦਾ। ਆ ਚੱਲੀ ਆ ਮਸ਼ੀਨ ਨਵੀਂ, ਆ ਸਮਾਨ ਪੂਰਾ ਕਰਦੇ ਨੇ। ਇੱਕ ਸੌ ਇੱਕ ਤਰ੍ਹਾਂ ਦੀ ਆਈਟਮ ਹੁੰਦੀ ਆ, ਦੇਖ ਲਓ ਇਹ ਇੱਕ ਪੇਜ ਦੇ ਉੱਤੇ ਆ ਕਰਕੇ। ਬਾਕੀ ਹੁਣ ਸ਼ਾਮਾਂ ਹੋ ਗਈਆਂ, ਇੱਕ ਹੁਣ ਆਫ ਸੀਜ਼ਨ ਕਰਕੇ ਸਿੰਘ ਇੱਕ ਮਸ਼ੀਨ ਨਿਕਲਦੀ ਆ। ਬਾਕੀ ਕਟਰ ਦਾ ਤਾਂ ਹਨੇਰੀ ਲਿਆਂਦੀ ਪਈ ਆ ਪ੍ਰੀਤ ਵਾਲਿਆਂ ਨੇ ਬਈ, ਸੱਚੀ ਗੱਲ ਆ, ਲਾਈਨ ਹੀ ਨਹੀਂ ਟੁੱਟਦੀ ਹੈਗੀ, ਕਟਰ ਕਟਰ ਕਰਿਆ ਪਿਆ।
ਲਓ ਜੀ ਮਿੱਤਰੋ, ਆਫ ਸੀਜ਼ਨ ਚੱਲੀ ਆ ਮਸ਼ੀਨ।
ਐਲਈਡੀ ਕਰਾਰੀ, ਲੱਕੜੀ ਦੇ ਗੁਟਕੇ ਜੀ, ਮੇਨ ਹਾਊਸਿੰਗ ਕੂਲਰ ਜੀ, ਅਡਾਪਟਰ, ਗੇਅਰ ਫੋਰਕ, ਦੋਨੇ idler, chain lock, stinger kit, chain lock H D, ਦੋ ਚਾਬੀਆਂ, L E D.
ਸਮਾਨ ਗਿਣਾ ਰਹੇ ਨੇ। B S four engine ਦੇ ਨਾਲ ਯੂਰੀਏ ਵਾਲੇ ਨਾਲ ਜਾ ਰਹੀ ਹੈ ਮਸ਼ੀਨ। ਮੱਕੀ ਦਾ ਸੀਜ਼ਨ ਆ ਦੇਖੋ, ਆਫ ਸੀਜ਼ਨ 'ਚ ਵੀਰ ਦੋਏ ਕਟਰ ਮੱਕੀ ਵਾਲਾ ਤੇ ਕਣਕ ਵਾਲਾ ਲਿਜਾ ਰਿਹਾ। ਦੋ ਮਸ਼ੀਨਾਂ ਜਾਣੀਆਂ ਨੇ ਮਿੱਤਰੋ ਅੱਜ। ਕਰੋ ਦਰਸ਼ਨ ਮੱਕੀ ਵਾਲੇ ਕਟਰ ਦੇ, ਸਭ ਤੋਂ ਵੱਧ ਮਸ਼ਹੂਰ ਕਟਰ, ਸਭ ਤੋਂ ਵੱਧ ਚੱਲਣੇ ਵਾਲਾ ਕਟਰ ਪ੍ਰੀਤ। ਹਰੇਕ ਮਸ਼ੀਨ ਨੂੰ ਲੱਗਦਾ, ਕੋਈ ਮਸ਼ੀਨ ਹੋਵੇ ਮਿੱਤਰੋ। ਕਿਸਾਨ ਭਰਾ ਕਹਿੰਦੇ ਨੇ ਵੀ ਮਸ਼ੀਨ ਜਿਹੜੀ ਮਰਜ਼ੀ ਹੋਵੇ, ਪਰ ਕਟਰ ਪ੍ਰੀਤ ਦਾ ਚਾਹੀਦਾ ਮਿੱਤਰੋ ਮੱਕੀ ਕੱਟਣ ਲਈ। ਮਿੱਤਰੋ, ਡੈਕ ਵੀ ਲਾਤਾ ਜੌਂਡੀਅਰ ਦੇ, ਕਰਤਾ ਓਕੇ ਕੰਪਲੀਟ। ਪਿਆ ਤੀ ਘਰੇ ਨੌ ਸੌ ਪਚਵੰਜਾ ਵਾਲਾ, ਆਪਾਂ ਉਹੀ ਲਾ ਲਿਆ। ਵਧੀਆ ਚੱਲਦਾ, ਓਕੇ ਆ ਰਿਪੋਰਟ ਰਿਪੋਰਟ। ਬਾਰਾਂ ਇੰਚੀ ਸਪੀਕਰ, ਛਤਰੀ ਦੇ ਡੈਕ ਆਪਾਂ ਘਰੋਂ ਹੀ ਲਾ ਚ ਛੱਡਿਆ। ਗਿਆ ਫਾਲੇ ਬਦਲਣ, ਫਾਲੇ ਘਸੇ ਹੋਏ ਤੀ, ਲੈ ਕੇ ਚੱਲਦੇ ਆ ਫਿਰ ਸਹੌਲੀ ਨੂੰ। ਵਾਹੀ ਕਰਨੀ ਆ ਅੱਜ, ਲਿਆਂਦੇ ਪਏ ਨੇ। ਕੱਲ ਸ਼ਾਮ ਨੂੰ ਚਲੇ ਗਏ ਤੀ ਨਾਭੇ, ਉਹਦੇ ਕਰਕੇ ਟਾਈਮ ਨਹੀਂ ਲੱਗਿਆ, ਨਹੀਂ ਤਾਂ ਕੱਲ ਬਦਲਨੇ ਸੀ। ਹੁਣ ਬਦਲ ਕੇ ਲੈ ਕੇ ਚੱਲਦੇ ਆ। ਬਾਈ ਕੱਸ ਰਿਹਾ ਫਾਲੇ ਤੇ ਜੱਸਾ ਬਾਈ ਦੋਏ ਜਾਣੇ ਲੱਗੇ ਹੋਏ ਨੇ, ਆ ਦੇਖੋ।
ਛੋਟਾ ਨਟ ਉੱਪਰ ਕਰ, ਉਹ ਨਟ ਹੇਠਾਂ ਕਰ।
ਡੱਬੀ ਦੇ ਵਿੱਚ ਬਿਠਾ ਕੇ ਫਾਲਾ ਫੇਰ ਨਟ ਫੇਰ ਕਸਣਾ, ਨਹੀਂ ਫਿਰ ਖੁੱਲ ਖੁੱਲ ਗਿਰੀ ਜਾਂਦੇ ਨੇ ਐਨ। ਜੇ ਵਿੱਚ ਬੈਠਣਗੇ ਤਾਂ ਕਸਣੇ ਨੇ ਨਟ, ਨਹੀਂ ਨਵੇਂ ਲਿਆਵਾਂਗੇ ਜਿਹੜੇ ਵਿੱਚ ਨਹੀਂ ਬਹਿੰਦੇ। ਬਾਅਦ ਚ ਬਹੁਤ ਪ੍ਰੋਬਲਮ ਆਉਂਦੀ ਆ, ਫਿਰ ਖੇਤ ਚ ਲੱਭਦੇ ਫਿਰੀ ਜਾਂਦੇ ਹੋ ਫਾਲੇ, ਉਹ ਕੰਮ ਨਹੀਂ ਚਾਹੀਦਾ ਹੈ। ਫੁੱਲ ਘਸੇ ਤੇ ਨਟ ਖੁੱਲੇ ਫੇਰ ਨਜ਼ਾਰਾ ਆਉਂਦਾ ਯਾਰ, ਵਿੱਚ ਹੀ ਦੁਬਾਰੇ ਪੈ ਜਾਂਦੇ ਨਾ, ਉਹ ਨਹੀਂ ਵਧੀਆ ਰਹਿੰਦਾ ਕੰਮ। ਐਨ ਬਿਠਾ ਕੇ ਥੌੜੇ ਨਾਲ, ਨਹੀਂ ਉੱਤੋਂ ਟੋਪੀ ਘਸ ਜਾਂਦੀ ਆ ਜੇ ਬਾਹਰ ਹੁੰਦਾ ਖੜਾ। ਇਹਨੂੰ ਸਿੱਧਾ ਕਰਕੇ ਬਿਠਾ ਜੱਸੇ, ਉਹਦੀ ਉਹ ਦੇਖ ਕਿੱਥੇ ਆ ਜੀ। ਅੱਜ ਹੈਗੀਆਂ ਵੋਟਾਂ, ਦੇਖੋ ਟ੍ਰੈਫਿਕ ਦਾ ਕਿੰਨਾ ਫਰਕ ਹੈ। ਨਹੀਂ ਆਹ ਰੋਡ ਦੇ ਉੱਤੇ ਲੰਘ ਨਹੀਂ ਹੁੰਦਾ, ਸਮਰਾਲੇ ਤੋਂ ਖੰਨੇ ਵਾਲਾ, ਖੰਨੇ ਤੋਂ ਸਮਰਾਲੇ ਵਾਲਾ ਬਹੁਤ ਰਸ਼ ਹੁੰਦਾ। ਦੇਖੋ ਜਮਾਂ ਹੀ ਰਸ਼ ਨਹੀਂ ਆ, ਠੀਕ ਆ ਨਾ। ਕੋਈ ਨੋਰਮਲ ਗੱਡੀ ਕੋਈ ਟਾਮੀ ਟੱਲੀ ਹੋ ਜਾਂਦੀ ਆ, ਨਾ ਕੋਈ ਮੋਟਰਸਾਈਕਲ। ਬਹੁਤ ਘੱਟ ਰਸ਼ ਆ ਅੱਜ, ਜਮਾਂ ਹੀ ਟ੍ਰੈਫਿਕ ਹੈ ਨਹੀਂ। ਜੀ ਕਿਸਾਨ ਭਰਾਵੋ, ਦੇਖੋ ਸਵੀਟ ਕੋਰਨ ਦਾ ਬਾਬੂ ਝੰਡੇ ਦਾ ਕਿੰਨਾ ਫਰਕ ਆ। ਤੇ ਲਾਗੀ ਗੱਠ ਪਾੜਨ, ਛੱਲੀਆਂ ਕੱਢਣ ਲੱਗ ਗਈ ਆ, ਦੇਖੋ ਤੁਹਾਡੇ ਸਾਹਮਣੇ ਆ। ਲਓ ਤੇ ਇੱਧਰ ਇੱਧਰ ਹੈਗੀ ਆ ਦੂਸਰੀ, ਇਹ ਵੀ ਬਸ ਪੱਕ ਜੂ ਪੱਕ ਜੂ ਕਰਦੀ ਆ, ਹੁਣ ਪਾਰ ਹੋ ਗਈ। ਦੋ ਕੁ ਪਾਣੀ ਤਿੰਨ ਕੁ ਹੋਰ ਭਾਲੂਗੀ ਹਲੇ। ਆਪਾਂ ਆਮ ਜ਼ਿਮੀਂਦਾਰਾਂ ਨਾਲੋਂ ਇੱਕ ਜਾਂ ਦੋ ਪਾਣੀ ਵੱਧ ਲਾਉਣੇ ਆ, ਲਾਉਣੇ ਹੀ ਲਾਉਣੇ ਨੇ। ਰਾੜ ਕੇ ਜੇ ਫਸਲ ਨਹੀਂ ਵੱਢਣੀ ਹੈਗੀ ਵੀ ਹੋ ਧੁੱਪਾਂ ਨਾਲੇ ਰਾੜ ਕੇ ਵੱਢ ਲੈਣੀ ਆ, ਉਹ ਕੰਮ ਨਹੀਂ ਕਰਨਾ। ਜਿਹੜੀ ਜਿੰਨਾ ਚਿਰ ਆਪ ਨਹੀਂ ਪੱਕਦੀ ਉਨਾ ਚਿਰ ਆਪਾਂ ਮੱਕੀ ਨਹੀਂ ਵੱਢਦੇ, ਇਹ ਅਸੂਲ ਨੇ। ਆਪ ਪੱਕੀ ਦਾ ਫਿਰ ਝਾੜ ਵੀ ਵੱਧ ਹੁੰਦਾ ਤੇ ਫਸਲ ਵੀ ਪੂਰੀ ਟੌਪ ਦੀ ਹੁੰਦੀ ਆ, ਤੁਹਾਨੂੰ ਪਤਾ ਹੀ ਆ। ਕੱਦ ਕਾਠ ਦੇਖੋ ਤੁਹਾਡੇ ਸਾਹਮਣੇ ਆ ਸਾਰਾ, ਇੱਕ ਸਾਰ ਖੜੀ ਆ ਤੇ ਸਾਰਿਆਂ ਨਾਲੋਂ ਲੇਟ ਵੈਰਾਈਟੀ ਆ ਇਹ, ਸਾਰਿਆਂ ਨਾਲੋਂ ਲੇਟ ਆਪਾਂ ਲਾਈ ਤੀ। ਚਪਸੋਨੇ ਵਾਲੇ ਪਲਾਟ ਨੇ ਤਕਰੀਬਨ ਇਹ ਇਹਦੇ ਨਾਲ ਇਹ ਦੋ ਚਾਰ ਦਿਨ ਦੇ ਪੰਜ ਦਿਨ ਦੇ ਫਰਕ ਨਾਲ ਇਹਨੇ ਆ ਜਾਣਾ, ਕਿਉਂਕਿ ਇਹਦੀਆਂ ਛੱਲੀਆਂ ਟੁੱਟ ਜਾਣੀਆਂ ਨੇ। ਗੱਠ ਪਾੜਨ ਲੱਗ ਗਈ ਹੁਣ, ਹਫ਼ਤੇ ਤੱਕ ਇਹਨੂੰ ਹੋਊਗੀ ਸਪਰੇਅ ਕੱਲੀ ਕੱਲੀ ਛੱਲੀ ਨੂੰ। ਮਿੱਠੀ ਮੱਕੀ ਆ ਇਹ, ਮਿੱਠੀ ਮੱਕੀ ਜਿਹੜੀ ਇੱਕਣੇ ਬੰਦਾ ਬਿਨਾਂ ਭੁੰਨੇ ਖਾ ਸਕਦਾ ਇਹਨੂੰ। ਤੇ ਸਪਰੇਅ ਕਰਾ ਕੇ ਫਿਰ ਇਹ ਮੰਨ ਲਓ ਵੀ ਮਹੀਨੇ ਦੇ ਵਿੱਚ ਵਿੱਚ ਇਹਦਾ ਕੰਮ ਮੈਨੂੰ ਲੱਗਦਾ ਵੀ ਹੋ ਜਾਊਗਾ, ਪਹਿਲਾਂ ਹੀ ਹੋ ਜੂ, ਹੋ ਸਕਦਾ ਪੰਜ ਪੱਚੀਆਂ ਛੱਬੀਆਂ ਦਿਨਾਂ ਤੱਕ ਇਹ ਕੰਮ ਹੋ ਜਾਵੇ।
ਗੇੜਾ ਮਾਰਨ ਆਏ ਸੀ ਆਪਣੇ ਪਲਾਟਾਂ ਕੰਨੀ, ਕਰੋ ਚੈੱਕ ਸਾਰਾ ਲਾਸਟ ਪਲਾਟ ਉਹ ਤੋਂ ਬਾਅਦ ਵਾਲਾ, ਚਿਪਸੋਨੇ ਤੋਂ ਪਹਿਲਾਂ ਵਾਲਾ ਜਾਣੀ ਇਹ ਚਿਪਸੋਨਾ ਸਾਰਾ ਲਾਸਟ ਤੀ। ਵਧੀਆ ਓਕੇ ਪਾਣੀ ਪੈ ਰਿਹਾ।
ਦੇਖੋ ਮੱਕੀ ਮੱਕੀ
ਲਓ ਕਰੋ ਚੈੱਕ। ਤੇ ਅੱਜ ਮੌਸਮ ਵੀ ਖਰਾਬ ਹੋਇਆ ਵਾ, ਥੋੜੇ ਜਿਹਾ ਦੁਪਹਿਰੇ ਚ ਕਣੀਆਂ ਜੀਆਂ ਤੇ ਹਨੇਰੀ ਜੀ ਚੱਲ ਚੁੱਕੀ ਆ। ਆ ਪਲਾਟ ਆਪਣੇ ਹੀ ਨੇ ਮੱਕੀ ਵਾਲੇ। ਵਾ ਹੁਣ ਤਾਂ ਸਿਰੇ ਹੀ ਆ ਕੰਮ, ਇਹਨੂੰ ਵੀ ਦੋ ਤਿੰਨ ਕ ਪਾਣੀ ਲੱਗਣਗੇ,
ਵੱਧ ਲੱਗ ਜਾਣਾ ਗਰਮੀ ਦੇ ਹਿਸਾਬ ਨਾਲ ਆ ਨਾ।
ਚੱਲ ਚਾਰ ਲੱਗ ਜਾਣਗੇ, ਪਰ ਜਾਣੀ ਆਪਾਂ ਸੁਕਾ ਕੇ ਨਹੀਂ ਵੱਢਣੀ ਗਰਮੀ ਨਾਲ, ਪਾਣੀ ਲਾਈ ਜਾਣਾ, ਬੰਦ ਨਹੀਂ ਕਰਨਾ। ਬੰਦ ਕਰਤਾ ਸਮਝ ਲਓ ਫਸਲ ਕਮਜ਼ੋਰ ਹੋ ਗਈ। ਆਹ ਦੇਖੋ ਬਾਅਦ ਚ ਗਾਣਾ ਪੈ ਜਾਂਦਾ ਫਿਰ। ਤੇ ਉਹ ਵੀ ਪਲਾਟ ਆਪਣਾ ਸਾਹਮਣੇ ਖੜਾ ਦੇਖੋ, ਇਹ ਸੜਕ ਦੇ ਲਵਿਓਂ ਇੱਥੇ ਪਈ ਐ, ਲਵਿਓਂ ਬਹੁਤ ਫੁੱਕਦੀ ਆ, ਬਹੁਤ ਜ਼ਿਆਦਾ ਸੁੱਕੀ ਪਈ ਆ। ਦੇਖੋ ਤਕਰੀਬਨ ਆਪਣਾ ਏਰੀਆ ਸਾਰਾ ਹੀ ਮੱਕੀ ਦਾ ਸਾਹਮਣੇ ਲਵਲੀ ਬਾਈ ਦੀ ਆ। ਤੇ ਇੱਧਰ ਫੇਰ ਆਪਣਾ ਦੇਖੋ ਸਾਰਾ ਲਵੇ ਲਵੇ ਕੁਛ ਦਰਖਤਾਂ ਕਰਕੇ ਕਮਜ਼ੋਰ ਹੁੰਦੀ ਆ।
ਉਹ ਕੇ ਦੇਖੋ ਤਾਂ ਕੀ ਕੰਮ ਇਹ ਸੱਤ ਲੱਗੇ ਉਰੇ।
ਤਰੋਂ ਨਜ਼ਾਰੇ ਲਿਆਂਦੇ ਪਏ ਨੇ ਪਰਮਾਤਮਾ ਨੇ। ਦੇਖੋ ਹਵਾ ਚੱਲਦੀ ਆ ਪੂਰੀ ਵਧੀਆ, ਸ਼ਾਮ ਦਾ ਟਾਈਮ ਹੈ, ਟਾਈਮ ਸਮਝ ਲਓ ਵੀ ਸੱਤ ਵੱਜ ਕੇ ਸੈਂਤੀ ਮਿੰਟ ਹੋ ਗਏ। ਇਕੱਠੇ ਹੋਏ ਖੜੇ ਆ ਮੋਟਰ ਤੇ। ਆ ਦੇਖੋ ਚਾਰ ਵਾਲੀ ਮਸ਼ੀਨ ਚੱਲਦੀ ਆ ਸਾਹਮਣੇ ਆ ਦੇ।